ਮੁੱਕਦੀ ਗੱਲ ਗੁਰਮੁਖੋ, ਪੰਜ ਦਿਨ ਤਸੀਹੇ ਦਿੱਤੇ ਗੁਰੂ ਅਰਜਨ ਦੇਵ ਨੂੰ ਤੇ ਤਿੰਨ ਤਰੀਕਿਆਂ ਦੇ ਤਸੀਹੇ ਦਿੱਤੇ। ਪਹਿਲਾ ਤਸੀਹਾ ਜਿਹੜਾ ਸ਼ੁਰੂ ਹੋਇਆ, ਸਤਿਗੁਰਾਂ ਨੂੰ ਪਹਿਲੇ ਦਿਨ ਦੇਗ ਵਿੱਚ ਉਬਾਲਿਆ ਹੈ, ਗਰਮ ਪਾਣੀ 'ਚ ਫਲੂਵੇ ਹੋ ਗਏ, ਕਿਉਂਕਿ ਇਸ ਤਰ੍ਹਾਂ ਗਰਮ ਪਾਣੀ 'ਚ ਪਾਇਆ, ਜਦੋਂ ਸਕਿਨ ਜਿਹੜੀ ਫਲੂਵੇ ਹੋ ਗਈ, ਉੱਥੋਂ ਕੱਢਿਆ ਗਿਆ। ਦੂਜਾ ਫਿਰ ਤਸੀਹਾ ਦਿੱਤਾ, ਜਦੋਂ ਫਲੂਵੇ ਹੋ ਗਏ, ਪਾਣੀ ਨਾਲ ਭਰ ਗਏ, ਉਹ ਫਲੂਵੇ ਫਟੇ ਤੇ ਇਹਨਾਂ ਨੇ ਫਿਰ ਗਰਮ ਰੇਤਾ ਮਹਾਰਾਜ ਦੇ ਸਿਰ ਤੇ ਸੱਟਿਆ, ਉਹ ਸਾਰੇ ਤਨ ਦੇ ਉੱਤੇ ਪਿਆ। ਤੀਸਰਾ ਫਿਰ ਤਸੀਹਾ ਜਿਹੜਾ ਅੰਤਲਾ ਦਿੱਤਾ ਜਾਂਦਾ ਹੈ, ਉਹ ਹਜ਼ੂਰ ਨੂੰ ਤੱਤੀ ਤਵੀ ਉੱਤੇ ਬਿਠਾਇਆ ਜਾਂਦਾ ਹੈ। ਸੱਚ ਇਹ ਵੇ, ਆਪਣੇ ਵੀ ਤਪਾਉਂਦੇ ਰਹੇ, ਬ੍ਰਾਹਮਣ ਵੀ ਤਪਾਉਂਦੇ ਰਹੇ, ਹਕੂਮਤ ਨੇ ਤਾਂ ਅਖੀਰ ਕਰ ਦਿੱਤੀ ਤਵੀ ਤੇ ਬਿਠਾ ਕੇ ਤਪਾਉਣ ਦੀ, ਪਰ ਗੁਰੂ ਅਰਜਨ ਦੇਵ ਅੱਜ ਵੀ ਠੰਡਾ ਹੈ। ਤਪਦਾ ਹੋਇਆ ਹਿਰਦਾ ਸੁਖਮਨੀ ਦੀ ਇੱਕ ਅਸ਼ਟਪਦੀ ਪੜ੍ਹੇ ਤੇ ਅੰਦਰ ਠੰਡ ਪੈ ਜਾਂਦੀ।